ਸਤਿ ਸ੍ਰੀ ਅਕਾਲ। ਅੱਜ ਸਾਡੇ ਕੋਲ ਇੱਕ ਬੜੀ ਕਮਾਲ ਦੀ ਕਹਾਣੀ ਹੈ ਜਿਸ ਤੇ ਆਪਾਂ ਗੱਲ ਕਰਨੀ ਹੈ। ਸਿਰਲੇਖ ਹੈ ਆਪਣੀਆਂ ਇੱਛਾਵਾਂ ਘਟਾ ਕੇ ਆਨੰਦ ਪ੍ਰਾਪਤ ਕਰੋ।
ਹਾਂਜੀ, ਇਹ ਇੱਕ ਲੱਕੜਹਾਰੇ ਤੇ ਇੱਕ ਭਿਕਸ਼ੂ ਦੀ ਕਹਾਣੀ ਹੈ। ਬਹੁਤ ਸਾਦੀ, ਪਰ ਗੱਲ ਬੜੀ ਡੂੰਘੀ ਹੈ।
ਬਿਲਕੁਲ। ਤੇ ਅੱਜ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਕਿ ਇਸ ਕਹਾਣੀ ਨੂੰ ਥੋੜਾ ਮਤਲਬ ਖੋਲ ਕੇ ਦੇਖੀਏ, ਸਮਝੀਏ ਕਿ ਦੌਲਤ, ਖੁਸ਼ੀ ਤੇ ਇੱਛਾਵਾਂ, ਇਹਨਾਂ ਦਾ ਆਪਸ 'ਚ ਕੀ ਰਿਸ਼ਤਾ ਹੈ।
ਹਾਂ, ਤੇ ਖਾਸ ਕਰਕੇ ਸਦੀਵੀ ਖੁਸ਼ੀ ਕਿਵੇਂ ਮਿਲਦੀ ਹੈ, ਇਸ ਬਾਰੇ ਕਹਾਣੀ ਕੀ ਕਹਿੰਦੀ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਕਹਾਣੀ 'ਚ ਇੱਕ ਲੱਕੜਹਾਰਾ ਹੈ, ਗਰੀਬ ਜਿਹਾ ਹੈ, ਬਸ ਗੁਜ਼ਾਰਾ ਕਰ ਰਿਹਾ।
ਹਾਂ, ਰੋਜ਼ ਜੰਗਲ ਜਾਂਦਾ, ਲੱਕੜਾਂ ਵੱਢਦਾ ਤੇ ਬੜੀ ਮੁਸ਼ਕਿਲ ਨਾਲ ਮਤਲਬ ਕੰਮ ਚੱਲਦਾ ਸੀ ਉਹਦਾ। ਉਹ ਚਾਹੁੰਦਾ ਸੀ ਕਿ ਕੁਝ ਹੋਰ ਪੈਸਾ ਬਣੇ।
ਤੇ ਫਿਰ ਉਹ ਇੱਕ ਦਿਨ ਇੱਕ ਭਿਕਸ਼ੂ ਨੂੰ ਦੇਖਦਾ ਹੈ, ਜੰਗਲ ਦੇ ਕਿਨਾਰੇ ਧਿਆਨ 'ਚ ਬੈਠੇ ਹੋਏ। ਉਹਨਾਂ ਕੋਲ ਜਾਂਦਾ ਹੈ ਸਲਾਹ ਮੰਗਣ।
ਅੱਛਾ, ਤੇ ਭਿਕਸ਼ੂ ਕੀ ਕਹਿੰਦੇ ਨੇ?
ਭਿਕਸ਼ੂ ਦੀ ਸਲਾਹ ਬੜੀ ਸਿੱਧੀ ਜਿਹੀ ਹੈ, ਪਰ ਹੈਰਾਨ ਕਰਨ ਵਾਲੀ ਵੀ ਹੈ। ਉਹ ਕਹਿੰਦੇ ਨੇ, ਜੰਗਲ ਵਿੱਚ ਹੋਰ ਡੂੰਘੇ ਜਾਓ। ਬਸ ਇੰਨਾ ਹੀ।
ਕੋਈ ਖਜ਼ਾਨੇ ਦਾ ਨਕਸ਼ਾ ਨਹੀਂ, ਕੁਝ ਨਹੀਂ, ਬਸ ਹੋਰ ਡੂੰਘੇ ਜਾਓ।
ਹਾਂ, ਬਸ ਸਹੀ। ਲੱਕੜਹਾਰਾ ਸੋਚਦਾ ਹੋਣਾ, ਪਰ ਉਹ ਮੰਨ ਜਾਂਦਾ ਹੈ। ਅੰਦਰ ਜਾਂਦਾ ਹੈ ਤੇ ਉਹਨੂੰ ਚੰਦਨ ਦੀ ਲੱਕੜ ਮਿਲ ਜਾਂਦੀ ਹੈ।
ਅੱਛਾ, ਚੰਦਨ ਤਾਂ ਬਹੁਤ ਕੀਮਤੀ ਹੁੰਦਾ ਹੈ। ਉਹਦੀ ਤਾਂ ਫਿਰ ਚਾਂਦੀ ਹੋ ਗਈ ਹੋਣੀ।
ਹਾਂਜੀ, ਕਾਫੀ ਪੈਸਾ ਕਮਾਇਆ ਉਹਨੇ। ਪਰ ਗੱਲ ਇੱਥੇ ਮੁੱਕਦੀ ਨਹੀਂ। ਉਹ ਸ਼ੁਕਰਾਨਾ ਕਰਨ ਵਾਪਸ ਆਂਦਾ ਭਿਕਸ਼ੂ ਕੋਲ।
ਤੇ ਭਿਕਸ਼ੂ ਫਿਰ ਉਹੀ ਕਹਿੰਦੇ ਹੋਣੇ, ਹੋਰ ਡੂੰਘੇ ਜਾਓ।
ਬਿਲਕੁਲ, ਤੁਸੀਂ ਸਹੀ ਸਮਝੇ। ਫਿਰ ਕਹਿੰਦੇ ਨੇ, ਹੋਰ ਡੂੰਘੇ ਜਾਓ। ਤੇ ਇਸ ਵਾਰ ਇਸ ਵਾਰ ਉਹਨੂੰ ਚਾਂਦੀ ਦੀ ਖਾਨ ਮਿਲਦੀ ਹੈ।
ਇਸ ਵਾਰ ਕੀ ਮਿਲਦਾ ਹੈ? ਕਮਾਲ ਹੈ, ਪਹਿਲਾਂ ਚੰਦਨ, ਫਿਰ ਚਾਂਦੀ।
ਹਾਂ, ਤੇ ਕਹਾਣੀ ਅਜੇ ਵੀ ਚੱਲਦੀ ਹੈ। ਤੀਜੀ ਵਾਰ ਫਿਰ ਉਹੀ ਸਲਾਹ, ਹੋਰ ਡੂੰਘੇ ਜਾਓ, ਤੇ ਇਸ ਵਾਰ ਉਹਨੂੰ ਸੋਨੇ ਦੀ ਖਾਨ ਮਿਲ ਜਾਂਦੀ ਹੈ।
ਵਾਹ, ਮਤਲਬ ਹਰ ਵਾਰ ਹੋਰ ਡੂੰਘੇ ਜਾਣ ਤੇ ਹੋਰ ਵੱਡਾ ਖਜ਼ਾਨਾ। ਇਹ ਤਾਂ ਇੱਕ ਪੈਟਰਨ ਬਣ ਗਿਆ।
ਹਾਂ, ਇੱਕ ਤਰ੍ਹਾਂ ਦਾ ਪੈਟਰਨ। ਹੁਣ ਲੱਕੜਹਾਰਾ ਬਹੁਤ ਅਮੀਰ ਹੋ ਗਿਆ ਹੈ। ਉਹਨੂੰ ਮਿਹਨਤ ਦੀ ਲੋੜ ਨਹੀਂ ਰਹੀ। ਪਰ ਫਿਰ ਉਹਦੇ ਮਨ 'ਚ ਇੱਕ ਸਵਾਲ ਆਂਦਾ, ਬੜਾ ਵਾਜਿਬ ਸਵਾਲ।
ਕੀ ਸਵਾਲ?
ਉਹ ਵਾਪਸ ਭਿਕਸ਼ੂ ਕੋਲ ਜਾਂਦਾ ਹੈ ਤੇ ਪੁੱਛਦਾ ਹੈ, ਮਹਾਰਾਜ, ਜੇ ਤੁਹਾਨੂੰ ਇਹ ਸਭ ਪਤਾ ਸੀ, ਚੰਦਨ, ਚਾਂਦੀ, ਸੋਨਾ, ਤਾਂ ਤੁਸੀਂ ਆਪ ਕਿਉਂ ਨਹੀਂ ਗਏ ਸਭ ਲੈਣ?
ਇਹ ਬਹੁਤ ਅਹਿਮ ਸਵਾਲ ਹੈ। ਸਾਰੀ ਕਹਾਣੀ ਦਾ ਕੇਂਦਰ ਬਿੰਦੂ ਕਹਿ ਲਓ।
ਤੇ ਭਿਕਸ਼ੂ ਦਾ ਜਵਾਬ ਕੀ ਸੀ?
ਭਿਕਸ਼ੂ ਦਾ ਜਵਾਬ ਹੀ ਸਾਰਾ ਭੇਤ ਖੋਲਦਾ। ਉਹ ਕਹਿੰਦੇ ਨੇ ਕਿ ਇਹ ਸਭ ਚੀਜ਼ਾਂ, ਚੰਦਨ, ਚਾਂਦੀ, ਸੋਨਾ, ਇਹ ਬਾਹਰੀ ਖਜ਼ਾਨੇ ਨੇ। ਖੁਸ਼ੀ ਦਿੰਦੇ ਨੇ, ਪਰ ਹਾਂ, ਬਿਲਕੁਲ, ਇਹਨਾਂ ਦੀ ਖੁਸ਼ੀ ਟਿਕਾਊ ਨਹੀਂ ਹੁੰਦੀ, ਅਸਥਾਈ ਹੁੰਦੀ ਹੈ।
ਪਰ ਥੋੜੇ ਚਿਰ ਲਈ।
ਭਿਕਸ਼ੂ ਸਮਝਾਉਂਦੇ ਨੇ ਕਿ ਅਸਲ ਸਦੀਵੀ ਆਨੰਦ ਲਈ ਤਾਂ ਅੰਦਰੂਨੀ ਯਾਤਰਾ ਕਰਨੀ ਪੈਂਦੀ ਹੈ।
ਅੰਦਰੂਨੀ ਯਾਤਰਾ, ਯਾਨੀ ਕਿ ਧਿਆਨ, ਜੋ ਉਹ ਭਿਕਸ਼ੂ ਖੁਦ ਕਰ ਰਹੇ ਸੀ।
ਹਾਂਜੀ, ਧਿਆਨ ਰਾਹੀਂ ਆਪਣੇ ਮਨ ਨੂੰ ਸਮਝਣਾ, ਆਪਣੀਆਂ ਇੱਛਾਵਾਂ ਨੂੰ ਦੇਖਣਾ ਤੇ ਉਹਨਾਂ ਤੋਂ ਉੱਪਰ ਉੱਠਣਾ।
ਇਹੀ ਅਸਲ ਯਾਤਰਾ ਹੈ।
ਮਤਲਬ ਇਹ ਨਹੀਂ ਕਿ ਬਾਹਰ ਕੁਝ ਲੱਭਣਾ, ਸਗੋਂ ਅੰਦਰ ਕੁਝ ਘਟਾਣਾ, ਜਿਵੇਂ ਇੱਛਾਵਾਂ।
ਬਿਲਕੁਲ। ਭਿਕਸ਼ੂ ਦਾ ਰਾਹ ਬਾਹਰੀ ਦੌਲਤ ਇਕੱਠੀ ਕਰਨ ਦਾ ਨਹੀਂ, ਸਗੋਂ ਅੰਦਰੂਨੀ ਇੱਛਾਵਾਂ ਨੂੰ ਸ਼ਾਂਤ ਕਰਨ ਦਾ, ਘਟਾਉਣ ਦਾ ਹੈ। ਜਿਵੇਂ-ਜਿਵੇਂ ਇੱਛਾਵਾਂ ਘਟਦੀਆਂ ਨੇ, ਮਨ ਸ਼ਾਂਤ ਹੁੰਦਾ ਹੈ ਤੇ ਅਸਲ ਖੁਸ਼ੀ ਮਿਲਦੀ ਹੈ। ਉਹ ਖੁਸ਼ੀ ਜਿਹੜੀ ਬਾਹਰ ਦੀਆਂ ਚੀਜ਼ਾਂ ਤੇ ਨਿਰਭਰ ਨਹੀਂ ਕਰਦੀ।
ਅੱਛਾ, ਤਾਂ ਇਹ ਕਹਾਣੀ ਦੋ ਵੱਖਰੇ-ਵੱਖਰੇ ਤਰ੍ਹਾਂ ਦੇ ਖਜ਼ਾਨਿਆਂ ਦੀ ਗੱਲ ਕਰ ਰਹੀ ਹੈ। ਇੱਕ ਬਾਹਰਲਾ, ਜੋ ਲੱਕੜਹਾਰੇ ਨੂੰ ਮਿਲਿਆ।
ਤੇ ਦੂਜਾ ਅੰਦਰਲਾ, ਜਿਸ ਦੀ ਭਾਲ ਭਿਕਸ਼ੂ ਕਰ ਰਿਹਾ ਸੀ।
ਸਹੀ। ਦੋਵੇਂ ਆਪਣੀ ਆਪਣੀ ਥਾਂ ਤੇ ਕੁਝ ਲੱਭ ਰਹੇ ਨੇ, ਪਰ ਉਹਨਾਂ ਦੀ ਖੋਜ ਦਾ ਨਿਸ਼ਾਨਾ ਵੱਖਰਾ ਹੈ।
ਹਾਂ, ਔਰ ਇਸੇ ਨਾਲ ਜੁੜਿਆ ਹੋਇਆ ਸਰੋਤ ਵਿੱਚ ਸਮਾਧੀ ਦਾ ਜ਼ਿਕਰ ਵੀ ਆਉਂਦਾ ਹੈ। ਯੋਗ ਵਿੱਚ ਇਸ ਨੂੰ ਆਨੰਦ ਦੀ ਸਭ ਤੋਂ ਉੱਚੀ ਅਵਸਥਾ ਮੰਨਿਆ ਜਾਂਦਾ ਹੈ।
ਸਮਾਧੀ, ਇਹ ਕੀ ਹੁੰਦੀ ਹੈ?
ਸਵਾਮੀ ਸ਼ਿਵਾਨੰਦ ਇਸ ਨੂੰ ਇੱਛਾ ਰਹਿਤ ਅਵਸਥਾ ਕਹਿੰਦੇ ਨੇ, ਮਤਲਬ ਉਹ ਸਟੇਜ ਜਿੱਥੇ ਕੋਈ ਇੱਛਾ ਬਾਕੀ ਨਹੀਂ ਰਹਿੰਦੀ। ਤੇ ਉਹ ਕਹਿੰਦੇ ਨੇ ਕਿ ਜਦੋਂ ਕੋਈ ਇੱਛਾ ਨਹੀਂ, ਉਦੋਂ ਹੀ ਅਸਲ ਪਰਮ ਆਨੰਦ ਮਿਲਦਾ ਹੈ।
ਇਹ ਤਾਂ ਬਹੁਤ ਉਲਟੀ ਗੱਲ ਲੱਗਦੀ ਹੈ ਆਮ ਸੋਚ ਤੋਂ। ਅਸੀਂ ਤਾਂ ਸੋਚਦੇ ਹਾਂ ਕਿ ਜਿੰਨੀਆਂ ਜ਼ਿਆਦਾ ਇੱਛਾਵਾਂ ਪੂਰੀਆਂ ਹੋਣਗੀਆਂ, ਉਨੀ ਜ਼ਿਆਦਾ ਖੁਸ਼ੀ ਮਿਲੇਗੀ।
ਹਾਂ, ਪਰ ਇਹ ਕਹਾਣੀ ਤੇ ਇਹ ਸੰਕਲਪ ਕਹਿੰਦੇ ਨੇ ਕਿ ਸ਼ਾਇਦ ਅਸਲ ਖੁਸ਼ੀ ਇੱਛਾਵਾਂ ਦੇ ਖਤਮ ਹੋਣ 'ਚ ਹੈ, ਨਾ ਕਿ ਉਹਨਾਂ ਦੇ ਪੂਰਾ ਹੋਣ 'ਚ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ, ਇਸ ਕਹਾਣੀ ਦਾ ਸਾਡੇ ਲਈ ਕੀ ਮਤਲਬ ਨਿਕਲਦਾ ਹੈ?
ਮਤਲਬ ਇਹ ਕਿ ਸਾਨੂੰ ਸ਼ਾਇਦ ਸੋਚਣਾ ਚਾਹੀਦਾ ਹੈ ਕਿ ਅਸੀਂ ਕਿਸ ਚੀਜ਼ ਪਿੱਛੇ ਭੱਜ ਰਹੇ ਹਾਂ। ਕੀ ਅਸੀਂ ਸਿਰਫ ਬਾਹਰੀ ਚੀਜ਼ਾਂ, ਬਾਹਰੀ ਖਜ਼ਾਨਿਆਂ ਦੀ ਦੌੜ ਵਿੱਚ ਹਾਂ, ਜਿਵੇਂ ਉਹ ਲੱਕੜਹਾਰਾ ਸੀ?
ਜਾਂ ਕਿ ਅਸੀਂ ਕਦੇ ਰੁਕ ਕੇ ਭਿਕਸ਼ੂ ਵਾਂਗ ਅੰਦਰੂਨੀ ਸ਼ਾਂਤੀ, ਅੰਦਰੂਨੀ ਸੰਤੁਸ਼ਟੀ ਬਾਰੇ ਵੀ ਸੋਚਦੇ ਹਾਂ?
ਸਹੀ ਗੱਲ। ਕਹਾਣੀ ਇਹ ਨਹੀਂ ਕਹਿੰਦੀ ਕਿ ਪੈਸਾ ਜਾਂ ਦੌਲਤ ਮਾੜੀ ਚੀਜ਼ ਹੈ, ਪਰ ਸਵਾਲ ਇਹ ਉਠਾਉਂਦੀ ਹੈ ਕਿ ਕੀ ਸਿਰਫ ਇਹੀ ਸਦੀਵੀ ਖੁਸ਼ੀ ਦੇ ਸਕਦੀ ਹੈ? ਤੇ ਇਹੀ ਸੋਚ ਸਾਨੂੰ ਅੰਤ ਵਿੱਚ ਵਿਚਾਰਨ ਲਈ ਛੱਡ ਜਾਂਦੀ ਹੈ। ਜੇਕਰ ਅਸਲ ਆਨੰਦ ਇੱਛਾਵਾਂ ਦੇ ਘਟਣ ਨਾਲ ਆਉਂਦਾ ਹੈ, ਤਾਂ ਸਾਡੀ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਇੱਛਾਵਾਂ ਸਾਨੂੰ ਉਸ ਆਨੰਦ ਤੋਂ ਦੂਰ ਰੱਖ ਰਹੀਆਂ ਨੇ?
ਅਸਲ ਖਜ਼ਾਨਾ ਕੀ ਹੈ ਸਾਡੇ ਲਈ? ਉਹ ਜੋ ਬਾਹਰ ਲੱਭਦੇ ਹਾਂ ਜਾਂ ਉਹ ਜੋ ਅੰਦਰ ਮੌਜੂਦ ਹੈ?
ਬਿਲਕੁਲ। ਇਹ ਸਵਾਲ ਹਰ ਕਿਸੇ ਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ।